ਕਿ ਕਮਲ ਦਾ ਫੁੱਲ ਜੋ ਇਸ ਟਾਈਮ ਖਿਲਿਆ ਹੋਇਆ ਹੈ ਤਾਂ ਉਹਨੂੰ ਹਟਾਉਣਾ ਨਵ- ਮੁਮਕਿਨ ਨਹੀਂ, ਨਾਮੁਮਕਿਨ ਵੀ ਹੋਇਆ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਬਹੁਤ ਹੀ ਜ਼ਿਆਦਾ ਵਾਅਦੇ ਕੀਤੇ ਸੀ ਕਿ ਲੋਕਾਂ ਉਹਨਾਂ ਦੇ ਝਾਂਸੇ 'ਚ ਆ ਗਏ, ਬਟ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਬਿਲਕੁਲ ਫੇਲੀਅਰ ਸਰਕਾਰ ਹੈ।
ਅਸੀਂ ਦੇਸ਼ ਦੇ ਵਿੱਚ ਰਾਮ ਮੰਦਿਰ ਬਣਾ ਰਹੇ, ਬਹੁਤ ਅੱਛੀ ਗੱਲ ਹੈ, ਅਸੀਂ ਉਹਦਾ ਸਰਾਹਨਾ ਕਰਦੇ ਹਾਂ, ਪਰ ਕੀ ਮੰਦਿਰ ਬਣਾਉਣ ਨਾਲ ਬੇਰੋਜ਼ਗਾਰੀ ਖਤਮ ਹੋ ਗਈ? ਕੀ ਰੋਜ਼ਗਾਰ ਲੋਕਾਂ ਨੂੰ ਮਿਲ ਗਿਆ? ਅਮੀਰ ਅਮੀਰ ਹੋਈ ਜਾ ਰਿਹਾ, ਗਰੀਬ ਹੋਰ ਗਰੀਬ ਹੋਈ ਜਾ ਰਿਹਾ।
ਹੱਕ ਦੀ ਗੱਲ ਕਰੇਗੀ।
ਦੇਖੋ, ਬਦਲਾਅ ਤਾਂ ਲੋਕਾਂ ਨੇ ਦੇਖ ਲਿਆ ਬਹੁਤ ਚੰਗੇ ਤਰੀਕੇ ਨਾਲ। ਪਿਛਲੀ ਵਾਰੀ ਬਦਲਾਅ ਤੇ ਪੰਜਾਬ 'ਚ ਸਰਕਾਰ ਆਈ ਹੈ ਤੇ ਸਾਨੂੰ ਬਦਲਾਅ ਤਾਂ ਕੋਈ ਨਜ਼ਰ ਆਇਆ ਨਹੀਂ, ਸਾਨੂੰ ਕੋਈ ਬਦਲਾਅ ਨਜ਼ਰ ਨਹੀਂ ਆਇਆ।
ਦੇਸ਼ ਭਰ ਦੇ ਵਿੱਚ ਜਿੱਥੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਸਰਗਰਮ ਹੋ ਚੁੱਕੀਆਂ ਹੋਈਆਂ ਹਨ, ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਵੀ ਲੋਕਾਂ ਦੇ ਵਿੱਚ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਹੋਈਆਂ ਹਨ। ਅਸੀਂ ਇਸ ਵਕਤ ਫਿਰੋਜ਼ਪੁਰ ਦੇ ਬਾਜ਼ਾਰ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਸਾਡੇ ਨਾਲ ਆਮ ਦੁਕਾਨਦਾਰ ਹੈਗੇ ਨੇ। ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਦੋ ਹਜ਼ਾਰ ਚੌਵੀ ਦੇ ਚੁਣਾਵਾਂ ਨੂੰ ਲੈ ਕੇ ਉਹ ਕਿਸ ਤਰੀਕੇ ਨਾਲ ਦੇਖਦੇ ਹਨ ਕਿ ਕਿਹੜੀ ਪਾਰਟੀ ਨੂੰ ਉਹ ਆਪਣਾ ਵੋਟ ਦੇਣਗੇ, ਕਿਉਂਕਿ ਅ, ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੇ ਵਿੱਚ ਮੌਜੂਦਾ ਅ, ਲੋਕ ਸਭਾ ਦੇ ਅ, ਜਿਹੜੇ ਅ, ਅ, ਮੈਂਬਰ ਪਾਰਲੀਮੈਂਟ ਹੈਗੇ ਨੇ, ਉਹ ਸੁਖਬੀਰ ਸਿੰਘ ਬਾਦਲ ਹੈਗੇ ਨੇ। ਲੋਕਾਂ ਦੇ ਵੱਲੋਂ ਵੱਡੀ ਅ, ਜਿਹੜੀਆਂ ਵੋਟਾਂ ਪਾ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਜਿਤਾਇਆ ਗਿਆ ਸੀਗਾ ਤੇ ਹੁਣ ਇਸ ਵਾਰੀ ਲੋਕਾਂ ਦਾ ਰੁਝਾਨ ਜਾਣ ਲੈਂਦੇ ਹੈਗੇ ਆ ਕਿ ਲੋਕ ਕਿਹਨੂੰ ਆਪਣਾ ਜਿਹੜਾ ਵੋਟ ਦੇਣਗੇ ਤਾਂ ਜੋ ਫਿਰੋਜ਼ਪੁਰ ਲੋਕ ਸਭਾ ਹਲਕਾ ਤਰੱਕੀ ਦੀ ਰਾਹ ਤੇ ਚੱਲ ਸਕੇ। ਸਾਡੇ ਨਾਲ ਇੱਥੇ ਵੱਖ-ਵੱਖ ਲੋਕ ਹੈਗੇ ਨੇ, ਦੁਕਾਨਦਾਰ ਹੈਗੇ ਨੇ, ਬਿਜ਼ਨਸਮੈਨ ਨੇ, ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਆ। ਸਰ, ਸਾਰਿਆਂ ਨਾਲੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ, ਕੀ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਕਿਸ ਪਾਰਟੀ ਦੇ ਵੱਲ ਜਿਹੜਾ ਲੋਕਾਂ ਦਾ ਰੁਝਾਨ ਨਜ਼ਰ ਆ ਰਿਹਾ ਹੈਗਾ?
ਸਾਰੇ ਜਾਣਦੇ ਜੀ ਆਪਣਾ, ਹੁਣ ਆਹ ਪਿੱਛੇ ਇਲੈਕਸ਼ਨ ਵੇਖਿਆ ਤੁਸੀਂ ਸਾਰਿਆਂ ਨੇ ਵੇਖਿਆ, ਉਹਦੇ ਵਿੱਚ ਕਮਲ ਦਾ ਫੁੱਲ ਕਿਵੇਂ ਖਿਲ ਕੇ ਆਇਆ ਬਾਹਰ, ਤੇ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਕਮਲ ਦਾ ਫੁੱਲ ਜੋ ਇਸ ਟਾਈਮ ਖਿਲਿਆ ਹੋਇਆ ਹੈ ਤਾਂ ਉਹਨੂੰ ਹਟਾਉਣਾ ਨਵ- ਮੁਮਕਿਨ ਨਹੀਂ, ਨਾਮੁਮਕਿਨ ਵੀ ਹੋਇਆ ਪਿਆ ਸਾਰੀ ਪਾਰਟੀਆਂ ਲਈ। ਭਾਵੇਂ ਇਹ ਗਠਬੰਧਨ ਬਣਾ ਲੈਣ, ਇਹ ਠੱਗਬੰਧਨ ਠੱਗ ਗਠਬੰਧਨ ਬਣਨਾ ਹੈ। ਜਿੰਨੀ ਮਰਜ਼ੀ ਪਾਰਟੀ ਇਕੱਠੀਆਂ ਹੋ ਜਾਣ, ਇੱਕ ਮੋਦੀ ਨੂੰ ਹਰਾਉਣ ਲਈ ਸਾਰੇ ਭਾਵੇਂ ਜਿੰਨਾ ਮਰਜ਼ੀ ਇਕੱਠਾ ਕਰਾ, ਹਜੂਮ ਇਕੱਠਾ ਹੋ ਜੇ, ਕੋਈ ਫਰਕ ਨਹੀਂ ਪੈਣਾ ਉਹਨੂੰ। ਕਹਿੰਦੇ ਇਕੱਲਾ ਘੇਰ ਕੇ ਸ਼ੇਰ ਮਾਰਨਾ, ਉਹ ਬਣਨੀ ਨਹੀਂ ਗੱਲ ਇਹਨਾਂ ਨੂੰ।
ਨਹੀਂ, ਅ, ਇੱਕ ਤੇ ਪਾਸੇ ਜਿੱਥੇ ਕਾਂਗਰਸ ਅਤੇ ਹੋਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਅਲਾਇੰਸ ਕੀਤਾ ਜਾ ਰਿਹਾ ਹੈਗਾ, ਤਾਂ ਉਹ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਚੱਲਦਾ ਹੈਗਾ, ਤੇ ਪੰਜਾਬ ਦੇ ਵਿੱਚ ਜੇ ਤੁਸੀਂ ਦੇਖਦੇ ਹੋ ਕਿ ਕੀ ਲੱਗਦਾ ਹੈ ਕਿ ਵੱਖ-ਵੱਖ ਪਾਰਟੀਆਂ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੋ ਸਕਦਾ ਹੈਗਾ ਜਾਂ ਅਕਾਲੀ ਦਲ ਦਾ ਬੀਜੇਪੀ ਨਾਲ ਦੁਬਾਰਾ ਤੋਂ ਅਲਾਇੰਸ ਹੋ ਸਕਦਾ?
ਦੇਖੋ ਜੀ, ਕਿਸੇ ਪਾਰਟੀ ਕਿਸੇ ਨਾਲ ਵੀ ਅਲਾਇੰਸ ਹੋਵੇ ਨਾ ਹੋਵੇ, ਪਰ ਅਸੀਂ ਤਾਂ ਇੱਕ ਗੱਲ ਜਾਣਦੇ ਹਾਂ ਕਿ ਜੋ ਇਸ ਟਾਈਮ ਸਾਡੇ ਦੇਸ਼ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਕਰ ਰਹੇ ਹੈ, ਸਾਡੇ ਹਿੰਦੂਆਂ ਵਾਸਤੇ ਜੋ ਕੀਤਾ, ਅੱਜ ਤੱਕ ਰਾਹੁਲ ਗਾਂਧੀ ਜੀ ਨੇ ਇੱਕ ਇੱਕ ਚੀਜ਼ ਕਹੀ ਸੀ, ਰਾਮ ਮੰਦਿਰ ਜ਼ਰੂਰ ਬਣਾਏਂਗੇ ਪਰ ਤਾਰੀਖ ਨਹੀਂ ਬਤਾਏਂਗੇ।
राम मंदिर बनाएंगे, तारीख नहीं बताएंगे। वो हमारे नरेंद्र मोदी प्रधानमंत्री जी ने वो कर दिखाया। बाईस जनवरी तारीख नोट कर लीजिए, राम मंदिर भी बनेगा और तारीख भी वही है। और दिवाली का प्रोग्राम जैसे ना बने तो तब कहना कि नरेंद्र मोदी ने क्या किया। नरेंद्र मोदी जो करते हैं, कहते हैं, वो करते भी हैं। बाकी आपको पता ही, बेरोजगारी, ये सत्तर साल राज किया, क्या किया? कुछ भी नहीं किया। जनता सब परेशान है। बाकी आप देखो।
ਫਿਰੋਜ਼ਪੁਰ ਦੀ ਜੇ ਅ, ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਕਿਉਂਕਿ ਫ- ਆਪਾਂ ਫਿਰੋਜ਼ਪੁਰ ਦੇ ਵਿੱਚ ਰਹਿਣ ਵਾਲੇ ਅ, ਲੋਕ ਹੈਗੇ ਆ, ਤਾਂ ਫਿਰੋਜ਼ਪੁਰ ਦੇ ਵਿੱਚ ਪਿਛਲੀ ਵਾਰੀ ਅ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲੋਕਾਂ ਦੇ ਵੱਲੋਂ ਵੱਡਾ ਫਤਵਾ ਦੇ ਕੇ ਜਿਤਾਇਆ ਗਿਆ ਸੀਗਾ। ਹੁਣ ਕੀ ਲੱਗਦਾ ਹੈ ਕਿ ਲੋਕ ਕਿਸ ਅ, ਜਿਹੜਾ ਹੈਗਾ ਆਪਣਾ ਇੱਥੋਂ ਉਮੀਦਵਾਰ ਨੂੰ ਜਿਹੜਾ ਜਿਤਾਣਗੇ?
ਦੇਖੋ ਜੀ, ਪਾਰਟੀ ਦਾ ਜੋ ਵੀ ਸਿੰਬਲ, ਜੋ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਜੋ ਜਿਹਨੂੰ ਵੀ ਅਨਾਇੰਸ ਕਰਨਗੇ ਬੀਜੇਪੀ ਵੱਲੋਂ, ਐਤਕੀ ਤਾਂ ਪਾਰਟੀ ਕੋਈ ਵੀ ਆ ਜਾਏ, ਸਭ ਨੂੰ ਪਤਾ ਹੈ ਆ ਇੱਕ ਗ੍ਰਾਫ ਜੋ ਹੈ ਬੀਜੇਪੀ ਦਾ ਵਧ ਰਿਹਾ ਹੈ। ਉਹ ਹਰ ਇੱਕ ਜਨਤਾ ਚਾਹੁੰਦੀ ਹੈ ਕਿ ਵੀ ਹਿੰਦੂ ਇਕੱਠਾ ਹੋਵੇ ਔਰ ਹਿੰਦੂ ਕਰਕੇ ਆਪਾਂ ਚਾਹੁੰਦੇ ਹਾਂ ਕਿ ਵੀ ਬੀਜੇਪੀ ਨੂੰ ਵੱਧ ਤੋਂ ਵੱਧ ਸਮਰਥਨ ਵੀ ਕੀਤਾ ਜਾਵੇ ਔਰ ਦੇਸ਼ ਨੂੰ ਅੱਗੇ ਦੀ ਚਰਮ ਸੀਮਾ ਤੇ ਪਹੁੰਚਾਇਆ ਜਾਵੇ, ਤਾਂ ਕਿ ਆਪਾਂ ਨੰਬਰ ਵਨ ਦੇਸ਼ ਬਣ ਸਕੀਏ।
ਅ, ਸਰ, ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ? ਦੋ ਹਜ਼ਾਰ ਜਿਹੜੀਆਂ ਵੋਟਾਂ ਪਈਆਂ ਪਿਛਲੀਆਂ ਐਮਐਲਏ ਦੀਆਂ, ਉਹਦੇ ਵਿੱਚ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਮਿਲਿਆ, ਤਾਂ ਹੁਣ ਲੋਕ ਸਭਾ ਚੁਣਾਵ ਆ ਚੁੱਕੇ ਹਨ। ਤੁਸੀਂ ਕੀ ਦੇਖਦੇ ਹੋ, ਤੁਸੀਂ ਕੀ ਸੋਚਦੇ ਹੋ ਕਿ ਕੀ ਇੱਕ ਆਮ ਆਦਮੀ ਸੋਚਦਾ ਹੈ ਕਿ ਉਹਨੂੰ ਕਿਸ ਗੱਲਾਂ ਨੂੰ ਧਿਆਨ 'ਚ ਰੱਖ ਕੇ ਵੋਟ ਜਿਹੜੀ ਹੈ ਪਾਣੀ ਚਾਹੀਦੀ ਹੈਗੀ ਹੈ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਬਹੁਤ ਹੀ ਜ਼ਿਆਦਾ ਵਾਅਦੇ ਕੀਤੇ ਸੀਗੇ, ਲੋਕਾਂ ਉਹਨਾਂ ਦੇ ਝਾਂਸੇ 'ਚ ਆ ਗਏ, ਬਟ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਬਿਲਕੁਲ ਫੇਲੀਅਰ ਸਰਕਾਰ ਹੈ। ਕੋਈ ਵਾਅਦੇ ਨਹੀਂ ਉਹਨਾਂ ਨੇ ਪੂਰੇ ਕੀਤੇ। ਹਜ਼ਾਰ ਰੁਪਏ ਲੇਡੀਜ਼ ਦੇ ਆਣਗੇ, ਲੇਡੀਜ਼ ਦੇ ਨਹੀਂ ਆਏ। ਹੋਰ ਵੀ ਜਿੰਨੇ ਕੁ ਵਾਅਦੇ ਕੀਤੇ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਬਾਕੀ ਰਹਿ ਗਈ ਬੀਜੇਪੀ ਦੀ ਗੱਲ। ਬੀਜੇਪੀ ਨੇ, ਮੋਦੀ ਸਾਹਿਬ ਨੇ ਸੋਲਾਂ 'ਚ ਕਿਹਾ ਸੀ ਕਿ ਮੈਂ ਦੋ ਕਰੋੜ ਹਰ ਉਹਦੇ 'ਚ ਨੌਕਰੀਆਂ ਦੇਵਾਂਗਾ, ਕੋਈ ਨੌਕਰੀ ਨਹੀਂ ਦਿੱਤੀ। ਹਿੰਦੂ ਖਤਰੇ ਮੇ ਹੈ, ਹਿੰਦੂ ਖਤਰੇ ਮੇ ਹੈ। ਤੁਸੀਂ ਇਹ ਦੱਸੋ, ਜਿਸ ਟਾਈਮ ਅਬਦੁਲ ਕਲਾਮ ਜੀ ਪ੍ਰੈਜ਼ੀਡੈਂਟ ਸੀਗੇ, ਉਦੋਂ ਹਿੰਦੂ ਖਤਰੇ 'ਚ ਨਹੀਂ ਸੀਗਾ? ਸਿਰਫ ਇਹ ਪੋਲਿਟਿਕਸ ਚੱਲ ਰਹੀ ਹੈ, ਅਦਰਵਾਈਜ਼ ਹੋਰ ਕੁਝ ਗੱਲ ਨਹੀਂ ਹੈ। ਹਿੰਦੂ ਉਦੋਂ ਵੀ ਸੇਫ ਸੀਗਾ, ਅੱਜ ਵੀ ਸੇਫ ਹੈ।
ਨਹੀਂ, ਲੋਕਲ ਮੁੱਦਿਆਂ ਦੀ ਜੇ ਗੱਲ ਕੀਤੀ ਜਾਵੇ, ਲੋਕਲ ਮੁੱਦੇ ਤੁਸੀਂ ਕਿੰਨਾਂ ਨੂੰ ਧਿਆਨ 'ਚ ਰੱਖੋਗੇ?
ਲੋਕਲ ਮੁੱਦੇ
ਕਿਉਂਕਿ ਹੁਣ ਇਸ ਵੇਲੇ ਜਿਹੜਾ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਤੇ ਉਹ ਵੀ ਆਪਣਾ ਅ, ਜਿਹੜਾ ਅ, ਖਿਡਾਰੀ ਜਿਹੜਾ ਇੱਥੇ ਲੈ ਕੇ ਆਣਗੇ, ਕਿਉਂਕਿ ਇੱਕ ਪਾਸੇ ਅਲਾਈਅੰਸ ਹੋ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਤੇ ਹੋਰ ਵੱਖ-ਵੱਖ ਪਾਰਟੀਆਂ ਦਾ, ਉਸ ਤਰੀਕ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਸਾਡੇ ਨਾਲ ਹਜੇ ਕੋਈ ਇੱਥੇ ਕੋਈ ਨਿਊਜ਼ ਨਹੀਂ ਆਈ, ਕੋਈ ਹਾਈ ਕਮਾਂਡ ਨੇ ਨਹੀਂ ਕੀਤਾ ਵੀ ਕਿਹਦੇ ਨਾਲ ਅਲਾਈਅੰਸ ਕਰਨਾ। ਅਸੀਂ ਤਾਂ ਤੇਰਾਂ ਸੀਟਾਂ ਤੇ ਖੜੇ ਹੋਵਾਂਗੇ ਤੇ ਤੇਰਾਂ ਸੀਟਾਂ ਜਿੱਤਾਂਗੇ ਅਸੀਂ।
ਤੇ ਲੋਕਾਂ ਦੇ ਜਿਹੜੇ ਮੁੱਦੇ ਹੈਗੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਸਰਹੱਦੀ ਇਲਾਕਾ ਹੈਗਾ, ਤਾਂ ਫਿਰੋਜ਼ਪੁਰ ਦੇ ਲੋਕਾਂ ਦੀਆਂ ਜਿਹੜੀਆਂ ਅ, ਜੋ ਦੁੱਖ ਦਰਦ ਨੇ, ਉਹ ਕਿਸ ਤਰੀਕੇ ਦੇ ਨਾਲ ਉਹਨੂੰ ਧਿਆਨ 'ਚ ਰੱਖ ਕੇ ਲੋਕ ਵੋਟ ਪਾਉਣਗੇ?
ਸਾਡੇ ਜੀ ਪਿਛਲੀ ਵਾਰੀ ਐਮਐਲਏ ਸੀਗੇ ਪਰਮਿੰਦਰ ਸਿੰਘ ਪਿੰਕੀ, ਜਿਨ੍ਹਾਂ ਨੇ ਫਿਰੋਜ਼ਪੁਰ ਦਾ ਬਹੁਤ ਜ਼ਿਆਦਾ ਵਿਕਾਸ ਕਰਾਇਆ। ਇੰਨਾ ਕੁ ਵਿਕਾਸ ਕਰਾਇਆ, ਮੇਰੇ ਖਿਆਲ ਸੱਠ ਸੱਤਰ ਸਾਲ ਕਿਸੇ ਨੇ ਨਹੀਂ ਕੋਈ ਵਿਕਾਸ ਕੀਤਾ ਇੱਥੇ ਫਿਰੋਜ਼ਪੁਰ। ਐਮਐਲਏ ਸਾਰੇ ਸਾਨੂੰ ਰੱਦੀ ਮਿਲੇ ਆ, ਸਿਰਫ ਪਰਮਿੰਦਰ ਸਿੰਘ ਪਿੰਕੀ ਨੇ ਵਿਕਾਸ ਕਰਾਇਆ ਇੱਥੇ। ਤੇ ਲੋਕਾਂ ਦਾ ਇੱਥੇ ਰੁਝਾਨ ਬਿਲਕੁਲ ਕਾਂਗਰਸ ਦੀ ਤਰਫ ਹੈ ਤੇ ਕਾਂਗਰਸ ਨੂੰ ਹੀ ਵੋਟਾਂ ਪਾਉਣਗੇ।
ਤੁਸੀਂ ਅ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੇ ਚੁਣਾਵ ਜਿਹੜੇ ਆ ਉਹ ਆ ਚੁੱਕੇ ਹੋਏ ਨੇ, ਕਿ ਪਾਰਟੀਆਂ ਆਪਣੀਆਂ ਰਣਨੀਤੀਆਂ ਬਣਾ ਰਹੀਆਂ ਹੈਗੀਆਂ ਨੇ, ਪਰ ਆਮ ਲੋਕ ਕੀ ਸੋਚਦੇ ਹੈਗੇ ਨੇ ਕਿ ਅਸੀਂ ਕਿਸ ਨੂੰ ਵੋਟ ਪਾਣੀ ਆ?
ਤੁਸੀਂ ਮੈਂ ਕੰਟੋਨਮੈਂਟ ਬੋਰਡ ਫਿਰੋਜ਼ਪੁਰ ਦੇ ਵਿੱਚ ਰਹਿੰਦਾ, ਫਿਰੋਜ਼ਪੁਰ ਛਾਵਨੀ 'ਚ। ਪੁਰਾਣੇ ਲੋਕ ਇਤਿਹਾਸ ਦੱਸਦੇ ਵੀ ਜਦੋਂ ਛਾਵਨੀ ਵਸਾਈ ਜਾਂਦੀ ਸੀ, ਉਹ ਆਰਮੀ ਦੀ ਸਹਾਇਤਾ ਵਾਸਤੇ ਵੀ ਆਰਮੀ ਨੂੰ ਦੁਕਾਨਦਾਰ ਚਾਹੀਦੇ ਹੈ। ਅੱਜ ਪੋਜੀਸ਼ਨ ਇਹ ਹੈ ਵੀ ਆਰਮੀ ਦਾ ਇਹ ਰਸਤਾ ਸਾਰਾ ਛਾਵਨੀ ਵਾਸਤੇ ਬੰਦ ਕੀਤਾ ਹੋਇਆ ਹੈ, ਜੋ ਸਾਰੇ ਕੇ ਸਾਰਾ ਨੁਕਸਾਨ ਛਾਵਨੀ ਵਾਸੀਆਂ ਨੂੰ ਹੋ ਰਿਹਾ, ਕਿਉਂਕਿ ਇੱਥੇ ਦੁਕਾਨਦਾਰ ਨੂੰ ਸਿਰਫ ਆਰਮੀ ਹੀ ਲੱਗਦੀ ਹੈ। ਦੂਸਰੀ ਗੱਲ, ਬੀਜੇਪੀ ਜਦੋਂ ਇਲੈਕਸ਼ਨ ਆਉਂਦਾ ਹੈ, ਇੱਕੋ ਗੱਲ ਕਰਦੀ ਹੈ ਕੰਟੋਨਮੈਂਟ ਬੋਰਡ ਖਤਮ ਕਰਨ ਦੀ। ਕੰਟੋਨਮੈਂਟ ਬੋਰਡ ਨਾ ਖਤਮ ਕਰੋ, ਤੁਸੀਂ ਜੀਜੀਓ ਅਠਾਰਾਂ ਸੌ ਛੱਤੀ ਦਾ ਕਾਨੂੰਨ ਹੀ ਖਤਮ ਕਰ ਦਿਓ। ਸਾਨੂੰ ਕੰਟੋਨਮੈਂਟ ਬੋਰਡ ਖਤਮ ਕਰਨ ਦੀ ਲੋੜ ਨਹੀਂ। ਵੋਟਾਂ ਦੀ ਰਾਜਨੀਤੀ ਨਾ ਕਰੋ। ਤੁਸੀਂ ਦੇਸ਼ ਦੇ ਵਿੱਚ ਰਾਮ ਮੰਦਿਰ ਬਣਾ ਰਹੇ ਹੋ, ਬਹੁਤ ਅੱਛੀ ਗੱਲ ਹੈ, ਅਸੀਂ ਉਹਦਾ ਸਰਾਹਨਾ ਕਰਦੇ ਹਾਂ, ਪਰ ਕੀ ਮੰਦਿਰ ਬਣਾਉਣ ਨਾਲ ਬੇਰੋਜ਼ਗਾਰੀ ਖਤਮ ਹੋ ਗਈ? ਕੀ ਰੁਜ਼ਗਾਰ ਲੋਕਾਂ ਨੂੰ ਮਿਲ ਗਿਆ? ਅਮੀਰ ਅਮੀਰ ਹੋਈ ਜਾ ਰਿਹਾ, ਗਰੀਬ ਹੋਰ ਗਰੀਬ ਹੋਈ ਜਾ ਰਿਹਾ। ਮੇਨ ਬਾਜ਼ਾਰ ਦੇ ਵਿੱਚ ਦੁਕਾਨ ਸੱਠ ਸੱਤਰ ਲੱਖ ਕਰੋੜ ਰੁਪਏ ਦੀ ਹੈ। ਅੱਜ ਵੀ ਫਿਰੋਜ਼ਪੁਰ ਛਾਵਨੀ ਦੀ ਦੁਕਾਨਾਂ ਦੇ ਵਿੱਚ ਲੋਕ ਬੋਨੀ ਕਰਕੇ ਨਹੀਂ ਜਾਂਦੇ। ਇਹ ਕਿਹੜੀ ਰਣਨੀਤੀ ਹੈ ਭਾਰਤ ਸਰਕਾਰ ਦੀ? ਜਦੋਂ ਇਲੈਕਸ਼ਨ ਆਇਆ ਉਦੋਂ ਵੱਡੇ ਵੱਡੇ ਲਿਫਾਫੇ ਭਰਤੇ, ਇਲੈਕਸ਼ਨ ਗਿਆ ਤੇ ਲਿਫਾਫੇ ਖਤਮ।
ਸੁਖਬੀਰ ਸਿੰਘ ਬਾਦਲ ਮੌਜੂਦਾ ਜਿਹੜੇ ਲੋਕ ਸਭਾ ਦੇ ਐਮਪੀ ਹਨ ਫਿਰੋਜ਼ਪੁਰ ਤੋਂ, ਉਹਨਾਂ ਨੂੰ ਲੋਕਾਂ ਨੇ ਵੱਡਾ ਫਤਵਾ ਦਿੱਤਾ ਸੀਗਾ। ਕੀ ਮੰਨਦੇ ਹੋ ਕਿ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਵਿਕਾਸ ਦੇ ਕੰਮ ਕਰਵਾਏ ਗਏ ਨੇ?
ਅਸੀਂ ਤਾਂ ਵੇਖਿਆ ਨਹੀਂ ਜੀ ਉਹਨਾਂ ਨੂੰ ਕਦੇ ਐਮਪੀ ਜਿੱਤਣ ਤੋਂ ਬਾਅਦ ਅੱਜ ਤੱਕ ਕੋਈ ਉਹਨਾਂ ਦੇ ਕੰਮ ਦਾ ਸਿਸਟਮ ਨਹੀਂ ਵੇਖਿਆ ਬਿਲਕੁਲ ਵੀ। ਹਾਂ, ਇੰਨਾ ਜ਼ਰੂਰ ਹੈ ਸਰਦਾਰ ਪਰਮਿੰਦਰ ਸਿੰਘ ਪਿੰਕੀ ਐਮਐਲਏ ਬਣਿਆ ਸੀ, ਪਿਛਲੀ ਵਾਰ ਸਰਕਾਰ ਸੀ, ਔਰ ਉਹਨਾਂ ਨੇ ਰੱਜ ਕੇ ਲੋਕਾਂ ਦੇ ਕੰਮ ਕਰਾਏ ਆ, ਔਰ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਧਰ ਤੱਕ ਉਹਨਾਂ ਦੀ ਕੌਂਸਟੀਚੁਐਂਸੀ ਸੀ ਪੂਰਾ ਉਹਨਾਂ ਨੇ ਵਿਕਾਸ ਕੀਤਾ ਹੈ, ਪੂਰਾ ਉਹਨਾਂ ਨੇ ਕੰਮ ਕੀਤਾ ਹੈ, ਹਰ ਵਰਗ ਉਹਨਾਂ ਨਾਲ ਖੁਸ਼ ਹੈ।
ਹੁਣ ਇਸ ਵੇਲੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਕੀ ਲੱਗਦਾ ਹੈ ਕਿ ਲੋਕ ਜਿਹੜਾ ਐਮਐਲਏ ਤਾਂ ਜਿਹੜੇ ਚੁਣ ਕੇ ਲੋਕਾਂ ਨੇ ਭੇਜ ਦਿੱਤੇ, ਹੁਣ ਐਮਪੀ ਦੀਆਂ ਜਿਹੜੀਆਂ ਚੋਣਾਂ ਨੇ, ਕੀ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਗੇ ਆਪਣਾ?
ਆਮ ਆਦਮੀ ਪਾਰਟੀ ਕੋਲ ਐਮਸੀ ਦੇ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਨਹੀਂ ਸੀ, ਐਮਪੀ ਦੇ ਇਲੈਕਸ਼ਨ 'ਚ ਤਾਂ ਕੈਂਡੀਡੇਟ ਮਿਲਣਾ ਸਾਨੂੰ ਤਾਂ ਕੋਈ ਦਿਸਦਾ ਨਹੀਂ ਪਿਆ। ਜੇ ਕਿਸੇ ਐਮਐਲਏ ਨੂੰ ਚੱਕ ਕੇ ਐਮਪੀ ਖੜਾ ਕਰ ਦੇਣ ਤੇ ਉਹ ਇੱਕ ਅਲੱਗ ਗੱਲ ਹੈ।
ਤੁਸੀਂ ਸਰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲਗਾਤਾਰ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ ਉਹ ਆਪਣੀ ਕਿਰਿਆਵਾਂ ਬਣਾ ਰਹੀਆਂ ਹੈਗੀਆਂ ਨੇ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਭਾਵ ਅਟਰੈਕਟ ਕੀਤਾ ਜਾਵੇ ਤਾਂ ਜੋ ਲੋਕ ਉਹਨਾਂ ਦੀ ਪਾਰਟੀ ਨੂੰ ਵੋਟ ਦੇਣ? ਇੱਕ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੁੰਦਾ ਨਜ਼ਰ ਆ ਰਿਹਾ, ਦੂਸਰੇ ਪਾਸੇ ਜਿਹੜਾ ਅਕਾਲੀ ਦਲ ਵੀ ਹੈਗਾ ਉਹ ਵੀ ਲਗਾਤਾਰ ਜਿਹੜੇ ਰੁੱਸੇ ਹੋਏ ਨੇ ਉਹਨਾਂ ਦੇ ਉਹਨਾਂ ਨੂੰ ਵੀ ਇਕੱਠਿਆ ਕਰਨ ਦੀਆਂ ਦੇ ਵਿੱਚ ਲੱਗਾ ਹੋਇਆ, ਕਾਂਗਰਸ ਪਾਰਟੀ ਵੀ ਲਗਾਤਾਰ ਜਿਹੜਾ ਆਪਣਾ ਜ਼ੋਰ ਵਿਖਾ ਰਹੀ ਹੈ। ਤੁਸੀਂ ਕੀ ਸੋਚਦੇ ਹੋ ਕਿ ਕੀ ਹੋਏਗਾ?
ਅਸੀਂ ਕੰਟੋਨਮੈਂਟ 'ਚ ਰਹਿੰਦੇ ਹਾਂ ਤੇ ਕੰਟੋਨਮੈਂਟ ਬਾਰੇ ਗੱਲ ਕਰਨਾ ਮੈਂ ਜ਼ਿਆਦਾ ਬਿਹਤਰ ਸਮਝੂੰਗਾ। ਸਾਡੇ ਕੰਟੋਨਮੈਂਟ ਦੇ ਵਿੱਚ, ਫਿਰੋਜ਼ਪੁਰ ਕੈਂਟ ਦੇ ਵਿੱਚ ਆਰਮੀ ਬੇਸਡ ਬਿਜ਼ਨਸ ਹੈ, ਪਾਪੂਲੇਸ਼ਨ ਹੈ। ਜਦੋਂ ਵੀ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਕੰਟੋਨਮੈਂਟ ਵਸਾਏ ਗਏ ਸੀਗੇ ਤੇ ਸਿਵਲੀਅਨਸ ਨੂੰ ਰੱਖਿਆ ਗਿਆ ਸੀਗਾ, ਉਹਨਾਂ ਲਈ ਅਲੱਗ-ਅਲੱਗ ਥਾਵਾਂ ਬਣਾਈਆਂ ਗਈਆਂ ਸੀ। ਮੇਨ ਬਾਜ਼ਾਰ ਹੋ ਗਿਆ, ਗਵਾਲਟੋਲੀ ਹੋ ਗਈ, ਲਾਲ ਕੁਰਤੀ ਹੋ ਗਈ, ਚਮਨਗੜ੍ਹ ਮੰਡੀ ਹੋ ਗਈ, ਉਹ ਅਲੱਗ-ਅਲੱਗ ਕੈਟਾਗਰੀ ਦੇ ਅਲੱਗ-ਅਲੱਗ ਜਾਤਾਂ ਪਾਤਾਂ ਦੇ ਲੋਕ ਉਹਨਾਂ ਦੇ ਵਿੱਚ ਰੱਖੇ ਗਏ ਸੀ। ਅੱਜ ਪੋਜੀਸ਼ਨ ਇਹ ਹੈ, ਜਦੋਂ ਦੀ ਮੋਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਆਰਮੀ ਦਾ ਸਿਸਟਮ ਖਤਮ ਕਰ ਦਿੱਤਾ ਹੈ, ਆਰਮੀ ਨੂੰ ਛਾਉਣੀ ਜਾਣਾ ਬੈਨ ਕਰ ਦਿੱਤਾ ਹੈ। ਸਾਡੇ ਦੁਕਾਨਦਾਰ ਭਰਾ ਜਿਹੜੇ ਉਹ ਸਵੇਰੇ ਆਉਂਦੇ ਹੈ, ਸ਼ਾਮ ਨੂੰ ਮੱਖੀਆਂ ਮਾਰ ਕੇ ਘਰੇ ਚਲੇ ਜਾਂਦੇ ਹੈ। ਮਜਬੂਰੀ ਹੈ, ਕਿਤੇ ਹੋਰ ਜਾ ਨਹੀਂ ਸਕਦੇ। ਅੱਜ ਮੋਦੀ ਸਰਕਾਰ ਦੇ ਵਿੱਚ ਅਮੀਰ ਤਾਂ ਬਹੁਤ ਅਮੀਰ ਹੋਈ ਜਾ ਰਿਹਾ ਔਰ ਗਰੀਬ ਬਹੁਤ ਗਰੀਬ ਹੋਈ ਜਾ ਰਿਹਾ। ਕੋਈ ਪਾਲਿਸੀ ਨਹੀਂ ਹੈ, ਆਨਲਾਈਨ ਬਿਜ਼ਨਸ ਕਰ ਦਿੱਤਾ। ਆਨਲਾਈਨ ਬਿਜ਼ਨਸ ਵੱਡੇ ਘਰਾਂ ਦੇ ਵਿੱਚ ਹੈ। ਦੁਕਾਨਦਾਰ ਬੈਠੇ ਹੈ, ਸਵੇਰੇ ਆ ਜਾਂਦੇ ਹੈ, ਸ਼ਾਮ ਨੂੰ ਦੁਕਾਨ ਬੰਦ ਕਰਕੇ ਚਲੇ ਜਾਂਦੇ ਆ। ਅਸੀਂ ਤਾਂ ਸਾਡੀ ਛਾਉਣੀ ਵਾਲੇ ਦੀ ਮੰਗ ਇਹੀ ਹੈ, ਸਰਕਾਰ ਕੋਈ ਵੀ ਆਵੇ, ਕੰਟੋਨਮੈਂਟ ਬੋਰਡ ਬਾਰੇ ਸੋਚਿਆ ਜਾਵੇ। ਜਦੋਂ ਇਲੈਕਸ਼ਨ ਆਉਂਦੇ ਆ, ਮੋਦੀ ਸਰਕਾਰ ਚਿੱਲਾਣਾ ਸ਼ੁਰੂ ਕਰ ਦਿੰਦੀ ਹੈ ਵੀ ਅਸੀਂ ਕੰਟੋਨਮੈਂਟ ਖਤਮ ਕਰ ਰਹੇ ਹਾਂ, ਅਸੀਂ ਕੰਟੋਨਮੈਂਟ ਖਤਮ ਕਰ ਰਹੇ ਹਾਂ, ਜਦ ਕਿ ਇਹੋ ਜਿਹਾ ਬਾਅਦ ਦੇ ਵਿੱਚ ਇਲੈਕਸ਼ਨਾਂ ਤੋਂ ਬਾਅਦ ਕੋਈ ਮੁੱਦਾ ਆਉਂਦਾ ਨਹੀਂ ਕੰਟੋਨਮੈਂਟ ਖਤਮ ਕਰਨ ਦਾ। ਸਾਡੀ ਛਾਉਣੀ ਵਾਸੀਆਂ ਦੀ ਮੰਗ ਇਹੀ ਹੈ, ਅਲਾਇੰਸ ਹਾਈ ਲੈਵਲ ਦੀ ਗੱਲਾਂ ਹੈ, ਮੋਦੀ ਸਾਹਿਬ ਅਲਾਇੰਸ ਕਰਨ ਬਾਦਲ ਸਾਹਿਬ ਨਾਲ, ਰਾਹੁਲ ਗਾਂਧੀ ਜੀ ਕਰਨ kejriwal ਨਾਲ, ਉਹ ਇੱਕ ਸੈਕੰਡਰੀ ਮੁੱਦਾ ਹੈ। ਅਸੀਂ ਤਾਂ ਛਾਉਣੀ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ। ਛਾਉਣੀ ਦੇ ਵਿੱਚ ਅਸੀਂ ਅੱਜ ਵੀ ਗੁਲਾਮ ਹੈ, ਅੰਗਰੇਜ਼ਾਂ ਦੇ ਬਣਾਏ ਕਾਨੂੰਨਾਂ ਦੇ ਗੁਲਾਮ ਹੈ। ਅਠਾਰਾਂ ਸੌ ਛੱਤੀ ਦੇ ਕਾਨੂੰਨ ਖਤਮ ਹੋਣੇ ਚਾਹੀਦੇ ਹੈ। ਤਾਂ ਅਸੀਂ ਸਿਵਲੀਅਨ ਹੈ, ਭਾਰਤੀ ਹਾਂ, ਸਾਨੂੰ ਭਾਰਤੀ ਦਾ ਦਰਜਾ ਮਿਲਣਾ ਚਾਹੀਦਾ ਹੈ।
ਤੁਸੀਂ ਕੀ ਸੋਚਦੇ ਹੋ ਕਿ ਅੱਜ ਜਿਹੜਾ ਦੁਕਾਨਦਾਰ ਹੈ ਫਿਰੋਜ਼ਪੁਰ ਦਾ, ਉਹ ਕਿਹਨੂੰ ਵੋਟ ਜਿਹੜੀ ਪਾਏਗਾ, ਕਿਸ ਪਾਰਟੀ ਨੂੰ ਵੋਟ ਪਾਏਗਾ? ਕਿਉਂਕਿ ਜੇ ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ ਤਾਂ ਤੁਸੀਂ ਬਦਲਾਅ ਫਿਰ ਕਿਹਨੂੰ ਦੇਖਦੇ ਹੋ ਕਿ ਕਿਹੜੀ ਜਿਹੜੀ ਹੈ ਉਹ ਲੋਕਾਂ ਦੇ ਹੱਕ ਦੀ ਗੱਲ ਕਰੇਗੀ?
ਦੇਖੋ, ਬਦਲਾਅ ਤਾਂ ਲੋਕਾਂ ਨੇ ਦੇਖ ਲਿਆ ਬਹੁਤ ਚੰਗੇ ਤਰੀਕੇ ਨਾਲ। ਪਿਛਲੀ ਵਾਰੀ ਬਦਲਾਅ ਤੇ ਪੰਜਾਬ 'ਚ ਸਰਕਾਰ ਆਈ ਹੈ ਤੇ ਸਾਨੂੰ ਬਦਲਾਅ ਤਾਂ ਕੋਈ ਨਜ਼ਰ ਆਇਆ ਨਹੀਂ, ਸਾਨੂੰ ਕੋਈ ਬਦਲਾਅ ਨਜ਼ਰ ਨਹੀਂ ਆਇਆ।
ਹਾਂ ਹਾਂ
ਤੇ ਮੁੜ ਤੁੜ ਕੇ ਸਾਡੇ ਕੋਲ ਤਾਂ ਇੱਕੋ ਹੀ ਹੈ ਜਿਹਨੇ ਸਾਨੂੰ ਆਜ਼ਾਦ ਆਜ਼ਾਦੀ ਦਵਾਈ ਹੈ ਭਾਰਤ ਨੂੰ, ਕਾਂਗਰਸ ਸਰਕਾਰ ਹੈ। ਉਹਨਾਂ ਦੀ ਸਰਕਾਰ ਹੀ ਆਉਣੀ ਚਾਹੀਦੀ ਹੈ ਤੇ ਸਾਡੇ ਦੇਸ਼ ਦਾ ਭਲਾ ਹੋ ਸਕਦਾ ਹੈ। ਅਗਰ ਅਦਰਵਾਈਜ਼ ਜਾਤੀ ਪਾਤੀਆਂ, ਸਾਡੇ ਮੁਲਕ ਧਰਮ ਨਿਰਪੇਖ ਮੁਲਕ ਹੈ, ਜਾਤੀਆਂ ਵਡੇਰੀ ਜਾਤੀਆਂ ਪੂਰੇ ਵਰਲਡ ਦੇ ਵਿੱਚ ਭਾਰਤ ਮਸ਼ਹੂਰ ਹੈ, ਭਿੰਨਤਾ ਦੇ ਵਿੱਚ ਅਨੇਕਤਾ।
ਮੇਰਾ ਤਾਂ ਇੱਕ ਹੀ ਗੱਲ ਆ ਵੀ
ਤੇ ਮੈਂ ਤਾਂ ਇਹ ਕਹੂੰਗਾ ਵੀ ਜਾਤ ਪਾਤ ਉੱਠ ਕੇ ਦੁਕਾਨਦਾਰ ਸਾਡੇ ਵੋਟ ਪਾਉਣਗੇ ਤੇ ਧਰਮ ਦੀ ਰਾਜਨੀਤੀ ਤੋਂ ਪਾਸੇ ਰਹਿਣਗੇ। ਧੰਨਵਾਦ।
ਸਾਡੇ ਨਾਲ ਹੋਰ ਵੀ ਲੋਕ ਹੈਗੇ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਆ। ਸਰ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਚੁਣਾਵ ਜਿਹੜੇ ਆ ਉਹ ਆ ਰਹੇ ਹੈਗੇ ਨੇ ਤੇ ਲੋਕ ਕੀ ਸੋਚਦੇ ਹੈਗੇ ਨੇ, ਕਿਉਂਕਿ ਰਾਜਨੀਤਿਕ ਪਾਰਟੀਆਂ ਲਗਾਤਾਰ ਜਿਹੜਾ ਹੈਗਾ ਉਹ ਆਪਣੇ ਦਾਅ ਪੇਚ ਬਣਾਉਣੇ ਸ਼ੁਰੂ ਕਰ ਦਿੱਤੇ ਨੇ?
ਮੇਰਾ ਤਾਂ ਇੱਕ ਹੀ ਵਿਚਾਰ ਆ ਜੀ, ਮੋਦੀ ਕੋਈ ਆਉਣਾ ਚਾਹੀਦਾ ਬਾ। ਮੋਦੀ ਸਾਰੇ ਇੰਡੀਆ ਦਾ ਸਭ ਕੁਝ ਕਰ ਰਿਹਾ, ਪੰਜਾਬ ਦਾ ਵੀ ਕਰੂਗਾ। ਇੱਥੇ ਪੰਜਾਬ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਣਿਆ, ਭਾਵੇਂ ਕੀ ਦਿੱਤਾ, ਕਿਹੜੇ ਪੈਸੇ ਦੇ ਰਿਹਾ ਆਮ ਆਦਮੀ ਪਾਰਟੀ, ਕੀ ਦੇ ਰਿਹਾ? ਜਿਹੜਾ ਉਹਨਾਂ ਨੇ ਬਿਜਲੀ ਘੱਟ ਕੀਤੇ, ਪਹਿਲਾਂ ਕਾਂਗਰਸ ਨੇ ਘੱਟ ਕੀਤੇ ਸੀਗੇ, ਉਹੀ ਚੱਲ ਰਿਹਾ ਕੰਮ। ਤੇ ਬਾਕੀ ਬੱਸ ਸਟੈਂਡ ਆ, ਇੱਥੇ ਬੱਸਾਂ ਆਉਣੀਆਂ ਚਾਹੀਦੀਆਂ। ਇਹ ਮੇਰਾ ਵੈਸੇ ਪੰਜਾਬ ਗੌਰਮੈਂਟ ਨੂੰ ਆ ਵੀ ਇੱਥੇ ਬੱਸਾਂ ਆਉਣੀਆਂ ਚਾਹੀਦੀਆਂ, ਬੱਸਾਂ ਸਤੀਏ ਵਾਂ ਮੁੜ ਜਾਂਦੀਆਂ।
ਇੱਕ ਪਾਸੇ ਕਾਂਗਰਸ ਤੇ ਬਾਕੀ ਵੱਖ-ਵੱਖ ਪਾਰਟੀਆਂ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਉਹ ਅਲਾਈਅੰਸ ਕਰਦੀ ਹੈ, ਉਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਪਏ ਹੋ?
ਦੇਖੋ ਵੀ ਬੇਟੇ, ਮੈਂ ਤਾਂ ਇੱਕ ਹੀ ਸਮਝਦਾ ਵੀ ਜੇ ਆਪਾਂ ਪ੍ਰਧਾਨ ਮੰਤਰੀ ਨੂੰ ਇਹਨੂੰ ਚੁਣੀਏ ਤੇ ਆਪਾਂ ਨੂੰ ਫਾਇਦਾ। ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕੁਛ ਨਹੀਂ ਕਰਨਗੀਆਂ, ਇਹਨਾਂ ਦਾ ਬੰਦਾ ਤਾਂ ਕੋਈ ਮੂਹਰੇ ਹੈ ਨਹੀਂਗਾ। ਪ੍ਰਧਾਨ ਮੰਤਰੀ ਕਿਹੜਾ ਬਣੂਗਾ? ਕੋਈ ਹੈ ਪ੍ਰਧਾਨ ਮੰਤਰੀ ਬਣਨ ਵਾਲਾ ਇਹਨਾਂ ਤੋਂ? ਤੁਸੀਂ ਆਪ ਦੱਸ ਦਿਓ। ਇਹ ਖਰੜੇ ਸਾਹਿਬ ਨੂੰ ਕਹੀ ਜਾਂਦੇ, ਖਰੜਾ ਤੇ ਕੀ ਆ ਉਹਨਾਂ ਦਾ? ਆਪਦੇ ਪ- ਚੋਣਾਂ 'ਚ ਤਾਂ ਉਹ ਹਾਰ ਗਿਆ, ਆਪਦੇ ਅ, ਚ- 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 ਚੋਣਾਂ 'ਚ ਤਾਂ ਹਾਰਿਆ ਹੋਇਆ ਐਮਐਲਏ ਉਹ ਉਹ ਕਿੱਥੇ ਬਣੂਗਾ ਪ੍ਰਧਾਨ ਮੰਤਰੀ? ਹੋਰ ਇਹਨਾਂ 'ਚ ਪ੍ਰਧਾਨ ਮੰਤਰੀ ਫਿੱਟ ਕਿਹੜਾ? ਤੇ ਨਿਤੀਸ਼ ਦਾ ਦੇਖੋ, ਨਿਤੀਸ਼ ਨੂੰ ਕਹਿੰਦੇ ਆ, ਉਹਦੇ ਪੂਰੇ ਸੂਬੇ ਦੇ ਵਿੱਚ ਕਿੰਨੇ ਪੁਲਿਸ ਵਾਲੇ ਮਾਰੇ, ਰੇਤੇ ਵਾਲੇ ਮਾਰੇ, ਕਿੰਨੇ ਪ- ਪੁਲਿਸ ਵਾਲੇ ਮਾਰੇ। ਕੌਣ ਨਾ ਤਾਂ ਉਹਨੇ ਸ਼ਰਾਬ ਬੰਦੀ ਆ ਤੇ ਨਾ ਕੁਛ ਹੈ। ਕੱਲ ਫਿਰ ਉੱਥੇ ਪਾਰਟੀ ਹੋਈ ਆ ਤੇ ਪੈ ਜਾਂਦੀ ਦੇਸ਼ੀ ਵਿਦੇਸ਼ੀ ਸ਼ਰਾਬਾਂ ਉੱਡੀਆਂ।
ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਲੋਕਾਂ ਦੇ ਕੋਲ ਨਰਿੰਦਰ ਮੋਦੀ ਤੋਂ ਇਲਾਵਾ ਹੋਰ ਕੋਈ
ਹੋਰ ਕੋਈ ਨਾਤਾ ਨੇਤਾ ਨਹੀਂਗਾ ਮੇਰੇ ਹਿਸਾਬ ਨਾਲ, ਕੋਈ ਨੇਤਾ ਨਹੀਂਗਾ ਜਿਹੜਾ ਕੰਮ ਕਰੂਗਾ, ਉਹ ਕੋਈ ਨੇਤਾ ਨਹੀਂਗਾ। ਬਹਾਨੇ ਬਹੁਤ ਬਣਾਉਂਦੇ ਆ। ਆਮ ਆਦਮੀ ਆਮ ਆਦਮੀ ਪਾਰਟੀ ਨੇ ਕੀ ਕੀਤਾ ਤੁਹਾਡੇ ਨਾਲ? ਪੰਜਾਬ 'ਚ ਕੀ ਕਰ ਰਹੀ ਆਮ ਆਦਮੀ ਪਾਰਟੀ? ਉੱਥੇ ਦਿੱਲੀ 'ਚ ਕੀ ਕੀਤਾ? ਅੱਜ ਉਹਦਾ ਦਵਾਈਆਂ ਦਾ ਵੀ ਆ ਰਿਹਾ, ਜਿਹੜੀਆਂ ਦਵਾਈਆਂ ਬੋਲੇ ਬੋਲੇ ਉਹ ਮਹੱਲਾ ਕਲੀਨਿਕ ਫਲਾਣੇ ਧਮਕਾ, ਉੱਥੇ ਸਾਰੀ ਵਿਦੇਸ਼ੀ ਦਵਾ ਦੂਜੀਆਂ ਆ ਰਹੀਆਂ ਨਕਲੀ ਦਵਾਈਆਂ। ਅੱਜ ਉਹਦਾ ਸੀਬੀਆਈ ਹੋ ਰਹੀ ਹੈ ਚੈੱਕ, ਅੱਜ ਆਇਆ ਮੈਨੂੰ ਇਹਦੇ 'ਚ।
ਅ, ਬਿਲਕੁਲ, ਲੋਕਾਂ ਦੇ ਵੱਲੋਂ ਵੱਖ-ਵੱਖ ਪ੍ਰਤੀਕਿਰਿਆ ਆਪਣੀਆਂ ਦਿੱਤੀਆਂ ਗਈਆਂ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਸ ਵੇਲੇ ਬਾਕੀ ਪਾਰਟੀਆਂ ਦੇ ਕੋਲ ਕੋਈ ਹੋਰ ਕੋਈ ਨੇਤਾ ਨਹੀਂ ਹੈਗਾ ਤੇ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਮੰਗਾਂ ਹੈਗੀਆਂ ਨੇ ਉਹ ਵੀ ਉਹਨਾਂ ਦੇ ਵੱਲੋਂ ਦੱਸੀਆਂ ਜਾ ਰਹੀਆਂ ਨੇ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਪਾਏਗਾ ਕਿ ਹਲੇ ਤਾਂ ਸ਼ੁਰੂਆਤ ਹੋਇਆ ਹੈ ਕਿ ਚੋਣਾਂ ਅ, ਦਾ ਬਿਗੁਲ ਵੱਜਿਆ ਹੈ ਕਿ ਕਿਹੜੀ ਪਾਰਟੀ ਆ ਰਹੀ ਹੈ। ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਬੀਜੇਪੀ ਸਰਕਾਰ ਦੇ ਵੱਲੋਂ ਜਿਹੜਾ ਹੈ ਅ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਹੀ ਰਾਜਨੀਤੀ ਸ਼ੁਰੂ ਕੀਤੀ ਜਾਂਦੀ ਹੈ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਦਾ ਅਲਾਈਅੰਸ ਹੁੰਦਾ ਹੈ ਤੇ ਲੋਕਾਂ ਦਾ ਜਿਹੜਾ ਰੁਝਾਵ ਹੈ ਉਹ ਕਿੰਦੇ ਵਾਲੇ ਪਾਸੇ ਜਾਂਦਾ ਹੈਗਾ ਤੇ ਲੋਕ ਕਿੰਨੀ ਅ, ਸਰਕਾਰ ਜਿਹੜੀ ਹੈ ਉਹ ਬਣਾਉਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.